ਬਿਜਲੀ ਵਾਲਿਆਂ ਦਾ ਕਰੋ ਸਿਆਪਾ, ਹਾਏ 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 ਹਾਏ। ਬਿਜਲੀ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆ ਵੇਖੋ ਕੀ ਹਾਲ ਆ, ਸਕੂਲ ਦੇ ਲਾਗੇ ਆ ਬਿਲਕੁਲ, ਤੇ ਬਹੁਤ ਮਾੜਾ ਹਾਲ ਆ। ਕਿਸੇ ਦੇ ਬੱਚੇ ਨੂੰ ਵੀ ਬੱਤੀ ਲੱਗ ਸਕਦੀ ਆ ਇੱਥੇ, ਕਿਸੇ ਦੇ ਡੰਗਰ ਨੂੰ ਲੱਗ ਸਕਦੀ ਆ, ਤੇ ਬੱਤੀ ਵਾਲੇ ਕੋਈ ਕੰਨ ਤੇ ਜੂੰ ਨਹੀਂ ਸਰਕਦੀ, ਕਿਉਂਕਿ ਆਪਾਂ ਬੜੀ ਵਾਰ ਸਾਡੇ ਬੱਚੇ ਵਿਚਾਰੇ ਮਾੜਾ ਮੋਟਾ ਕਰਦੇ ਆ, ਦੋ ਦੋ ਦਿਨ ਬੱਤੀ ਨਹੀਂ ਆਉਂਦੀ, ਤਾਰਾਂ ਸੜੀਆਂ ਨੇ, ਆਪਣੀਆਂ ਕੇਬਲਾਂ ਲਿਆ ਕੇ ਪਾਈਏ ਅਸੀਂ ਨਾ ਪਾਈਏ। ਆ ਵੇਖੋ ਕੋ ਹਾਲ ਆ, ਸਕੂਲ ਲਾਗੇ ਜੇ ਸਕੂਲ ਦਾ ਬੱਚਾ ਹੀ ਕੋਈ ਨੂੰ ਲੱਗ ਜੇ ਨਾਲ ਤੇ ਕੀ ਹਾਲ ਹੋਵੇਗਾ ਦਾ।
ਇਹ ਇਹਦੇ ਬਾਰੇ ਕਿਹਾ ਕਿਸੇ ਨੂੰ?
ਬੜੇ ਇੱਕ ਵਾਰ ਕਿਤੇ ਕਿਹਾ ਇਹਨਾਂ ਨੂੰ।
ਅੱਛਾ।
ਇਹ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਕਿਹਨੂੰ ਕਿਹਾ ਸੀ, ਐਸਡੀਓ ਨੂੰ ਕਿ ਹੋਰ ਕਿਸੇ ਨੂੰ?
ਐਸਡੀਓ ਨੂੰ ਸਾਰਿਆਂ ਨੂੰ ਅਸੀਂ ਇੱਕ ਵਾਰੀ ਥੋੜਾ ਕਿਹਾ ਵਾ ਵੀ ਆਣ ਕੇ ਵੇਖੋ ਕੀ ਹਾਲ ਹੈ ਇੱਥੇ, ਪਰ ਕੋਈ ਆਂਦੇ ਆ ਗਏ ਆ ਗਏ ਜੀ ਫਲਾਂ ਢਮਕਾਣਾ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਤਿਹਗੜ੍ਹ ਦਾ ਐਸਡੀਓ ਹਾਏ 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 ਹਾਏ। ਦੱਬ ਕੇ ਕਰੋ ਸਿਆਪਾ ਐਸਡੀਓ ਦਾ, ਹਾਏ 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 ਹਾਏ। ਜੇਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੇ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ, ਹਾਏ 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 ਹਾਏ। ਮੈਂ ਸੁਖਦੇਵ ਸਿੰਘ, ਪਿੰਡ ਤਲਵੰਡੀ ਨਾਹਰ, ਕਿਰਤੀ ਕਿਸਾਨ ਯੂਨੀਅਨ ਪ੍ਰਧਾਨ ਆ।
ਹੂੰ
ਸਾਰੇ ਹੀ ਆਪਣੇ ਭਰਾ ਨੇ ਤੇ ਬਹੁਤ ਇਹਨਾਂ ਨੂੰ ਤੰਗੀ ਆ, ਕਿਉਂਕਿ ਵੇਖੋ ਤੇ ਕੋਈ ਹਾਲ ਆ ਇੱਥੇ, ਕਿਸੇ ਦਾ ਵੀ ਹੱਥ ਲੱਗ ਸਕਦਾ ਆ। ਸਕੂਲ ਦੇ ਬੱਚੇ ਹੀ ਹੱਥ ਲਾ ਕੇ ਮੌਤ ਹੋ ਜੇ ਤੇ ਸਾਡੇ ਬੱਚੇ ਨੇ, ਉਹ ਕਿਸੇ ਬਗਾਨੇ ਥੋੜ੍ਹਾ ਹੈਗੇ ਨੇ। ਇਹਨਾਂ ਨੂੰ ਕੋਈ ਜੂੰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਜਦੋਂ ਆਈਏ ਜਿਹੜਾ ਇਹਨਾਂ ਨੂੰ ਪੈਸੇ ਦੇ ਦੇਣਾ, ਉਹਨਾਂ ਦਾ ਕੰਮ ਹੁੰਦਾ ਵਾ, ਦੂਜੇ ਦਾ ਨਹੀਂ ਹੁੰਦਾ ਕਿਸੇ ਦਾ ਵੀ।
ਆਵਾਜ਼
ਇਹਨਾਂ ਨੇ ਬੜੀ ਵਾਰ ਜਾ ਕੇ ਦੱਸਿਆ ਵਾ ਐਸਡੀਓ ਨੂੰ ਵੀ, ਪਰ ਕੋਈ ਸੁਣਵਾਈ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਜਲੀ ਬੋਰਡ ਫੇਰ ਵੀ ਕੁਝ ਨਹੀਂ ਕਰਦਾ, ਇਹ ਤਾਰਾਂ ਨਹੀਂ ਪਾਉਂਦਾ, ਤੇ ਫੇਰ ਤੁਸੀਂ ਕੀ ਕਰੋਗੇ?
ਫਿਰ ਆਪਾਂ ਪੁਤਲਾ ਸਾੜਾਂਗੇ ਐਸਡੀਓ ਦਾ, ਜੇਈ ਦਾ ਪੁਤਲਾ ਸਾੜਾਂਗੇ ਅਸੀਂ।
ਕਿੱਥੇ ਸਾੜੋਗੇ? ਫਤਿਹਗੜ੍ਹ?
ਆਪਾਂ ਫਤਿਹਗੜ੍ਹ ਸਾੜਾਂਗੇ ਜਾਂ ਕਿਤੇ ਚੌਂਕ 'ਚ ਸਾੜਾਂਗੇ। ਜੇ ਸਾਡਾ ਨੁਕਸਾਨ ਹੋ ਗਿਆ, ਜੇ ਕਿਸੇ ਬੱਚੇ ਦਾ ਨੁਕਸਾਨ ਹੋ ਗਿਆ ਜਾਂ ਡੰਗਰ ਦਾ ਨੁਕਸਾਨ ਹੋ ਗਿਆ, ਕੌਣ ਜ਼ਿੰਮੇਵਾਰ ਦੱਸੋ? ਅੱਜ ਦੋ ਲੱਖ ਤੋਂ ਮਾ ਘੱਟ ਮੱਝ ਨਹੀਂ ਆਉਂਦੀ, ਗਾਂ ਨਹੀਂ ਆਉਂਦੀ ਤੇ ਤੇ ਮਸਾਂ ਦੇ ਗੁਜ਼ਾਰੇ ਚੱਲਣ ਰਹੇ ਨੇ। ਇਹ ਸਕੂਲ ਦੇ ਬੂਹੇ ਦੇ ਵੀ ਆਪਾਂ ਖਲੋਤੇ ਆ, ਤਾਂ ਤਾਰ ਵੇਖ ਲਓ, ਜੇ ਅਰਥ ਲੱਗ ਜੇ ਕਿਸੇ ਦੇ ਵੀ ਬੱਚੇ ਨੂੰ, ਆ ਸਕੂਲ ਵਾਲੇ ਜਿਹੜੇ ਮਾਸਟਰ ਨੇ ਜਾਂ ਮੋਹਤਬਰ ਨੇ, ਇਹਨਾਂ ਨੂੰ ਕੋਈ ਅਸਰ ਨਹੀਂ ਹੈਗਾ ਵੀ ਆਪਾਂ ਕਦੇ ਜ- ਦਰਖਾਸਤ ਦਈਏ ਜਾ ਕੇ ਵੀ ਆ ਸਾਡੇ ਬੂਹੇ ਗਾੜੀ ਕੀ ਹਾਲ ਆ।
ਇਹ ਇਹ ਸਕੂਲ ਕਿਹੜਾ, ਆਂਗਣਵਾੜੀ ਕਿ ਕਿਸੇ ਹੋਰ ਕੋਈ ਕਿ ਦੂਜਾ?
ਇਹ ਸਕੂਲ ਆ ਜੀ ਦਸਵੀਂ ਦਾ ਪ੍ਰਾਇਮਰੀ ਸਕੂਲ ਆ, ਦਸਵੀਂ ਦਾ ਸਕੂਲ ਆ ਇਹ।
ਤੇ ਇਹਨੇ ਮੈਡਮ ਨੂੰ ਨਹੀਂ ਕਿਹਾ ਤੁਸੀਂ ਵੀ ਆਹ?
ਮੰਨ ਲਓ ਮੈਡਮਾਂ ਨੂੰ ਵੇਖੋ ਜੀ, ਮੈਡਮ ਆ ਜਾਂ ਕੋਈ ਅਫਸਰ ਮਾਸਟਰ ਆ, ਉਹਨਾਂ ਨੂੰ ਵੀ ਚਾਹੀਦਾ ਸੋਚਣਾ ਵੀ ਆ ਸਾਡੇ ਬੱਚੇ ਨੇ, ਪਿੰਡ ਦੇ ਬੱਚੇ ਨੇ, ਜੇ ਕਿਸੇ ਦੇ ਬੱਚੇ ਨੂੰ ਆ ਤਾਰ ਲੱਗ ਜੇ ਅਰਥ ਵਾਲੀ ਜਿਹੜੀ ਆ, ਤੇ ਕੀ ਆ ਵੇਖੋ ਕਿੱਥੇ ਆਉਂਦੀ ਆ।
ਹਾਂਜੀ। ਵੇਖੋ ਜੀ,
ਤੇ ਨਿਆਣਾ ਬੁੜਕ ਕੇ, ਤੁਹਾਨੂੰ ਪਤਾ ਨਿਆਣੇ ਦੇ ਬਾਦਸ਼ਾਹ ਮਰਿਆ।
ਸਕੂਲ ਦਾ ਚੇਅਰਮੈਨ ਤਾਂ ਅੱਖਾਂ ਮੀਟ ਕੇ ਬਣਾ ਦਿੰਦੇ ਆ ਵੀ ਸਕੂਲ ਦੇ ਚੇਅਰਮੈਨ ਹੈ, ਉਹ ਕੁਝ ਕਰਦਾ ਕਿ ਨਹੀਂ ਕਰਦਾ?
ਹਾਂਜੀ। ਬਸ ਵੇਖੋ ਜੀ, ਇਹ ਕੰਮ ਕਰਨੇ ਚਾਹੀਦੇ ਨੇ।
ਕੰਮ ਕੀਤੇ ਹੁੰਦੇ ਤੇ ਆ ਤਾਰ ਇਦਾਂ
ਆਹ ਤਾਰ ਇਦਾਂ ਥੋੜੀ ਹੋਣੀ। ਵੇਖੋ ਕਿੱਥੇ ਕੀ ਹਾਲ ਆ, ਨਿਆਣਾ ਬੁੜਕ ਕੇ ਵੀ ਹੱਥ ਲਾ ਸਕਦਾ, ਕਿਤੇ ਕ- ਅਰਥ ਜਿਵੇਂ ਫੁੱਲ ਬੱਤੀ ਆ ਸਕਦੀ ਆ।
ਸਿੱਖਿਆ ਬੋਰਡ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਇਹਨਾਂ ਬਾਰੇ?
ਸਿੱਖਿਆ ਬੋਰਡ ਨੂੰ ਅਸੀਂ ਕਹਿੰਦੇ ਆ ਵੀ ਆਹ ਜਿਹੜਾ ਕੰਮ ਹੋਣੇ ਚਾਹੀਦੇ ਆ ਕਿ ਆਹ ਚੰਗੇ ਕੰਮ ਹੋਣੇ ਚਾਹੀਦੇ ਨੇ। ਕੋਈ ਜੋ- ਕੰਧ ਦੇ ਜੂੰ ਨਹੀਂ ਛਲਕਦੀ, ਇੰਨੀਆਂ ਇੰਨੀਆਂ ਤਨਖਾਹਾਂ ਲੈਣ ਦੇ ਬੱਤੀ ਵਾਲੇ ਵੀ, ਮਾਸਟਰ ਵੀ, ਆਪਣੇ ਮੈਡਮਾਂ ਭੈਣ ਜੀਆਂ ਵੀ ਤਨਖਾਹ ਲੈਣੀਆਂ ਨੇ। ਆ ਇਹਦੇ ਬਾਰੇ ਕਿਸੇ ਨੂੰ ਨਹੀਂ ਪਤਾ ਕੋਈ।
ਇੱਥੋਂ ਤਾਰ ਜਿਹੜੀ ਉੱਚੀ ਕੀਤੀ ਜਾਣੀ ਚਾਹੀਦੀ ਹੈ, ਬੱਚੇ ਅਰਮਾਨ ਨਾਲ ਸਕੂਲ 'ਚ ਜਾਣ ਤੇ ਸਕੂਲੋਂ ਵਾਪਸ ਆਉਣ। ਤੇ ਬੱਚੇ ਜਿਹੜੇ ਉਹ ਤਾਰ ਦੇ ਥੱਲੇ ਨੀਵੇਂ ਹੋ ਕੇ ਲੰਘਦੇ ਆ।
ਚਾਰ ਚਾਰ ਦਿਨ ਬੱਤੀ ਬੰਦ ਰਹਿੰਦੀ ਸਾਡੀ ਤੇ ਬਹੁਤ ਮਾੜਾ ਹਾਲ ਹੈ ਪਿੰਡ ਦਾ ਤਲਵੰਡੀ ਨਾਹਰ ਦਾ। ਬਹੁਤ ਦਿਨਾਂ ਦੀ ਤਾਰ ਨਹੀਂ ਹੋਈ, ਅੱਜ ਨਹੀਂ ਹੋਈ, ਕਿੰਨੇ ਦਿਨਾਂ ਦੀ ਨਹੀਂ ਹੋਈ, ਬੜੇ ਦਿਨਾਂ ਦੀ ਹੈ।